ਤੇ ਕਿਰਪਾ ਕਰਕੇ ਪ੍ਰੀਤ ਸੈਣੀ ਨੂੰ ਜਿੰਨੇ ਵੀ ਚਾਹਣ ਵਾਲੇ ਆ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿੰਨੇ ਵੀ ਪੁੱਜ ਸਕਦੇ ਆ, ਇੱਥੇ ਪੁੱਜੋ ਜੀ। ਤੇ ਆਪ ਜੀ ਜਿੰਨੇ ਵੀ ਆਓਗੇ, ਸਭ ਦੇ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ ਜੀ।
ਤਿੰਨਾਂ ਦੇ ਨਮਿੱਤ ਸ੍ਰੀ ਸਹਿਜ ਪਾਠ ਉਹਨਾਂ ਦੇ ਘਰ ਦੇ ਅੰਦਰ ਆਰੰਭ ਹੋਇਆ, ਜਿਸ ਦੀ ਸੰਪੂਰਨਤਾ ਸੋਲਾਂ ਮਾਰਚ ਨੂੰ ਹੋਣੀ ਹੈ। ਅੱਜ ਬਾਪੂ ਜੀ ਹੋਣੀ ਸਾਡੇ ਨਾਲ ਖੜੇ ਆ, ਸਾਰੇ ਵੀਰ ਸਾਡੇ ਨੋਬਲਜੀਤ ਸਿੰਘ ਹੋਣੀ, ਵੀਰ ਭੁਪਿੰਦਰ ਸਿੰਘ ਸੱਜਣ, ਗਿਆਨੀ ਜੀ ਗੁਰਦੁਆਰਾ ਸਾਹਿਬ ਤੋਂ, ਜਾਜਾ ਨਗਰ ਦੇ ਹੋਰ ਮੁੱਖ ਮੋਤਬਰ ਸੱਜਣ, ਜਿਨ੍ਹਾਂ ਸਾਰਿਆਂ ਨੇ ਸੋਲਾਂ ਤਰੀਕ ਦੇ ਪਰਥਾਏ ਬਾਪੂ ਜੀ ਵੱਲੋਂ ਸਮੁੱਚੇ ਪੰਜਾਬੀਅਤ ਨੂੰ ਜਿੱਥੇ ਜਿੱਥੇ ਵੀ ਵਸਦੇ ਨੇ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਸੋਲਾਂ ਮਾਰਚ ਨੂੰ ਦਾਣਾ ਮੰਡੀ ਟਾਂਡਾ ਵਿਖੇ ਗਿਆਰਾਂ ਤੋਂ ਇੱਕ ਵਜੇ ਤੱਕ ਅਰਦਾਸ ਸਮਾਗਮ ਕੀਤਾ ਜਾਣਾ ਹੈ। ਉੱਥੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਿਓ ਤਾਂ ਕਿ ਇਹਨਾਂ ਘਟਨਾਵਾਂ ਤੋਂ ਸਿੱਖਿਆ ਜਾ ਸਕੇ। ਸਮੇਂ ਦੀਆਂ ਸਰਕਾਰਾਂ ਕੁਦਰਤੀ ਮੌਤ ਨੂੰ ਕਤਲ ਬਣਾ ਦਿੰਦੀਆਂ ਨੇ ਤੇ ਕਤਲ ਨੂੰ ਕੁਦਰਤੀ ਮੌਤ ਵੀ ਬਣਾ ਦਿੰਦੀਆਂ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਝਣ ਲਈ, ਆਉਣ ਵਾਲੀ ਪੀੜ੍ਹੀ ਨੂੰ ਸਮਝਾਉਣ ਵਾਸਤੇ ਔਰ ਇਹ ਜਿਹੜੀ ਆਵਾਜ਼ ਪੰਥ ਔਰ ਪੰਜਾਬ ਮਨੁੱਖੀ ਅਧਿਕਾਰਾਂ ਲਈ, ਪੰਜਾਬ ਪੰਜਾਬੀ ਪੰਜਾਬੀਅਤ ਲਈ ਪ੍ਰੀਤ ਸਿੰਘ ਸੈਣੀ ਆਵਾਜ਼ ਬੁਲੰਦ ਕਰ ਗਏ ਨੇ, ਉਹਨੂੰ ਜਿਉਂ ਦਾ ਤਿਉਂ ਬੁਲੰਦ ਰੱਖਣ ਲਈ ਅੱਗੇ ਕੀ ਸਾਡੇ ਪੈਮਾਨੇ ਹੋਣਗੇ, ਉਹ ਸਾਰੇ ਸੁਝਾਅ ਵੀ ਜ਼ਰੂਰ ਕਿਰਪਾ ਕਰਿਓ, ਭੇਜਣ ਦੀ ਕਿਰਪਾਲਤਾ ਕਰਿਓ। ਪਰਿਵਾਰ ਵੱਲੋਂ, ਬਾਪੂ ਜੀ ਹੋਣਾ ਵੱਲੋਂ ਬੇਨਤੀ ਹੈ, ਅਸੀਂ ਸਾਰੇ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਪਿਆਰ ਕਰਨ ਵਾਲੇ ਜਾਂ ਸੱਚ ਦੀ ਆਵਾਜ਼ ਨੂੰ ਪਿਆਰ ਕਰਨ ਵਾਲੇ ਇਨਸਾਫ ਪਸੰਦ ਲੋਕ ਕਿਸੇ ਵੀ ਖਿੱਤੇ ਨਾਲ, ਜਾਤ, ਨਸਲ ਜਿੱਥੇ ਵੀ ਉਹ ਹੈਗੇ ਨੇ, ਇੱਥੇ ਸਾਂਝੀਵਾਲਤਾ ਦੀ ਗੱਲ ਕਰਦੇ ਹਾਂ, ਕਿਰਪਾ ਕਰਕੇ ਜ਼ਰੂਰ ਸੋਲਾਂ ਮਾਰਚ ਨੂੰ ਦਾਣਾ ਮੰਡੀ ਟਾਂਡਾ ਹੁਸ਼ਿਆਰਪੁਰ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਿਓ।
ਦੋਸਤੋ, ਆਪਾਂ ਇਸ ਵੇਲੇ ਹੈਗੇ ਆ ਜੀ, ਜਦੋਂ ਪਠਾਨਕੋਟ ਤੋਂ ਆਪਾਂ ਜਲੰਧਰ ਨੂੰ ਜਾਂਦੇ ਹਾਂ ਤੇ ਰਸਤੇ ਵਿੱਚ ਪੈਂਦਾ ਟਾਂਡਾ, ਜਾਜਾ ਬਾਈਪਾਸ ਹੈ ਜੀ। ਜਾਜਾ ਬਾਈਪਾਸ ਦੇ ਨਾਲ ਬਿਲਕੁਲ ਇੱਕ ਦਾਣਾ ਮੰਡੀ ਹੈਗੀ ਆ, ਉੱਥੇ ਆਪਾਂ ਖਲੋਤੇ ਹੈਗੇ ਆ। ਆਉਂਦੇ ਦਿਨਾਂ ਦੇ ਵਿੱਚ ਸੋਲਾਂ ਤਰੀਕ ਨੂੰ, ਸੋਲਾਂ ਮਾਰਚ ਨੂੰ ਇੱਥੇ ਨਿਧੜਕ ਪੱਤਰਕਾਰ, ਪੰਜਾਬ ਦਾ ਪੁੱਤਰ ਪ੍ਰੀਤ ਸਿੰਘ ਸੈਣੀ, ਜਿਹਨਾਂ ਦੇ ਕਿ ਪਿਛਲੇ ਦਿਨੀ ਡੈਥ ਹੋ ਗਈ ਸੀਗੀ, ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ। ਹਾਲੇ ਰਿਪੋਰਟ ਆਉਣੀ ਬਾਕੀ ਹੈ, ਹਾਲੇ ਖੁਲਾਸੇ ਹੋਣੇ ਬਾਕੀ ਨੇ ਕਿ ਕੀ ਉਹ ਨੈਚੁਰਲ ਡੈਥ ਸੀ ਜਾਂ ਕੋਈ ਸਾਜ਼ਿਸ਼ ਰਚੀ ਗਈ ਹੈ। ਸੋਲਾਂ ਮਾਰਚ ਨੂੰ ਭੋਗ ਪੈਣਗੇ, ਅੰਤਮ ਅਰਦਾਸ ਹੋਣੀ ਹੈਗੀ ਆ। ਤੋਂ ਉਸ ਸੰਬੰਧ ਵਿੱਚ ਇੱਥੇ ਆ ਸਾਰੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਭਾਈ ਬਲਦੇਵ ਸਿੰਘ ਜੀ ਵਡਾਲਾ ਜੀ, ਸਰਦਾਰ ਨੋਬਲਜੀਤ ਸਿੰਘ ਜੀ ਆਵਾਜ਼ੇ ਕੌਮ ਜਥੇਬੰਦੀ ਤੋਂ ਸਾਰੇ ਹਾਜ਼ਰ ਹੋਏ ਨੇ। ਪ੍ਰੀਤ ਸੈਣੀ ਦੇ ਪਿਤਾ ਜੀ ਵੀ ਸਾਡੇ ਨਾਲ ਹੈਗੇ ਨੇ।
ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ ਜੀ।
ਮੈਂ ਚਾਹੁੰਦਾ ਕਿ ਜ਼ਰੂਰ ਇੱਕ ਸੁਨੇਹਾ ਤੁਸੀਂ ਸਾਰੀ ਸੰਗਤ ਨੂੰ, ਕਿਉਂਕਿ ਬਹੁਤ ਸਾਰੇ ਪਿਆਰ ਕਰਨ ਵਾਲੇ ਸੱਜਣ ਹੈਗੇ ਨੇ, ਵਿਦੇਸ਼ਾਂ ਤੋਂ ਵੀ ਫੋਨ ਕਰਦੇ ਨੇ ਪ੍ਰੀਤ ਸੈਣੀ ਨੂੰ ਚਾਹਣ ਵਾਲੇ ਜਿਹੜੇ ਨੇ, ਕਿਉਂਕਿ ਪ੍ਰੀਤ ਸੈਣੀ ਹੋਰਾਂ ਦੇ ਨਾਲ ਮੈਂ ਆਪ ਬਹੁਤ ਸਾਰੀਆਂ ਇੰਟਰਵਿਊਜ਼ ਕੀਤੀਆਂ ਨੇ, ਤਾਂ ਸਾਰਿਆਂ ਦੀ ਬੜੀ ਇੱਕ ਦਿਲੀ ਇੱਛਾ ਹੈਗੀ ਹੈ ਕਿ ਸਾਨੂੰ ਜ਼ਰੂਰ ਦੱਸੋ ਕਿ ਕਿੰਨੀ ਤਰੀਕ ਨੂੰ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੇ ਕਿਹੜੀ ਜਗ੍ਹਾ ਤੇ ਪ੍ਰੋਗਰਾਮ ਹੋਣਾ। ਇੱਕ ਵਾਰੀ ਤੁਸੀਂ ਆਪਣੀ ਜ਼ੁਬਾਨੀ ਜ਼ਰੂਰ ਸਾਰਾ ਦੱਸ ਦਿਓ ਜੀ।
ਸੋਲਾਂ ਮਾਰਚ ਨੂੰ ਜੀ ਟਾਂਡਾ ਦਾਣਾ ਮੰਡੀ ਜਾਜਾ ਬਾਈਪਾਸ ਤੇ ਪ੍ਰੋਗਰਾਮ ਹੋਣਾ ਹੈ ਜੀ। ਸਾਰੀ ਸਹਿਜ ਪਾਠ ਦਾ ਭੋਗ ਤਾਂ ਪਿੰਡ ਹੀ ਅਸੀਂ ਪਾ ਪਾ ਕੇ ਇੱਥੇ ਆ ਜਾਣਾ ਹੈ ਜੀ। ਅਤੇ ਕਿਰਪਾ ਕਰਕੇ ਪ੍ਰੀਤ ਸੈਣੀ ਨੂੰ ਜਿੰਨੇ ਵੀ ਚਾਹਣ ਵਾਲੇ ਆ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿੰਨੇ ਵੀ ਪੁੱਜ ਸਕਦੇ ਆ ਇੱਥੇ ਪੁੱਜੋ ਜੀ। ਅਤੇ ਆਪ ਜੀ ਜਿੰਨੇ ਵੀ ਆਓਗੇ ਸਭ ਦੇ ਇੱਕ ਇੱਕ ਕਦਮ ਸਾਡੇ ਸਿਰ ਮੱਥੇ 'ਤੇ ਜੀ।
ਜੀ।
ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਰੂਰ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਬਾਪੂ ਜੀ ਨੇ ਬੇਨਤੀ ਕੀਤੀ ਹੈਗੀ ਆ, ਆਪਾਂ ਕਈ ਵਾਰ ਕੈਮਰੇ ਮੂਹਰੇ ਬੋਲ ਨਹੀਂ ਸਕਦੇ ਹੁੰਦੇ, ਪਰ ਬਾਪੂ ਜੀ ਨੇ ਇੱਕ ਬੇਨਤੀ ਕੀਤੀ ਆਪਣੇ ਪੁੱਤ ਦੇ ਵਾਸਤੇ। ਬਾਪੂ ਜੀ ਦਾ ਆਪਣੇ ਪੁੱਤ ਦੇ ਨਾਲ ਪਿਆਰ, ਔਰ ਮੈਂ ਵੇਖਦਾ ਕਿ ਜਦੋਂ ਵਿਦੇਸ਼ਾਂ ਤੋਂ ਵੀ ਫੋਨ ਆਉਂਦੇ ਨੇ, ਮਾਵਾਂ ਦੇ ਆਉਂਦੇ ਨੇ, ਭੈਣਾਂ ਦੇ ਫੋਨ ਆਉਂਦੇ ਨੇ, ਇੰਨਾ ਜ਼ਿਆਦਾ ਪਿਆਰ ਕਰਦੇ ਨੇ। ਮੈਂ ਬਹੁਤ ਸਾਰੀ ਇੱਦਾਂ ਦੀਆਂ ਮਾਵਾਂ ਨੂੰ ਵੇਖਿਆ, ਮੇਰੇ ਕੋਲ ਫੋਨ ਜਦੋਂ ਉਹਨਾਂ ਦੇ ਆਉਂਦੇ ਹੈਗੇ ਆ ਤੇ ਉਹ ਮਾਵਾਂ ਰੋਂਦੀਆਂ ਨੇ, ਬਹੁਤ ਜ਼ਿਆਦਾ ਰੋਂਦੀਆਂ ਨੇ। ਭਾਈ ਵਡਾਲਾ ਜੀ ਹੈਗੇ ਨੇ, ਆਪਾਂ ਥੋੜ੍ਹੀ ਥੋੜ੍ਹੀ ਗੱਲਬਾਤ ਉਹਨਾਂ ਨਾਲ ਵੀ ਕਰ ਲੈਂਦੇ ਹਾਂ। ਨੋਬਲਜੀਤ ਸਿੰਘ ਜੀ ਨਾਲ ਵੀ ਥੋੜ੍ਹੀ ਥੋੜ੍ਹੀ ਗੱਲਬਾਤ ਕਰਾਂਗੇ ਆਪਾਂ। ਭਾਈ ਵਡਾਲਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਾਲਾ ਜੀ, ਇੱਕ ਆਵਾਜ਼ ਸੀਗੀ ਪ੍ਰੀਤ ਸੈਣੀ, ਜਿਹੜੀ ਕਿ ਕਈਆਂ ਨੂੰ ਲੱਗਦਾ ਹੋਊਗਾ ਕਿ ਸ਼ਾਇਦ ਬੰਦ ਹੋ ਗਈ ਹੈ, ਪਰ ਮੈਨੂੰ ਕਈ ਵਾਰ ਲੱਗਦਾ ਹੁੰਦਾ, ਕਿਉਂਕਿ ਮੈਂ ਆਪ ਵੀ ਪੱਤਰਕਾਰ ਹਾਂ, ਮੈਨੂੰ ਲੱਗਦਾ ਕਿ ਜਿਹੜੀ ਆਵਾਜ਼ ਇੱਕ ਵਾਰੀ ਆਪਾਂ ਕੱਢਤੀ ਹੈ ਨਾ ਜੀ, ਇੱਥੇ ਫਿਜ਼ਾ ਦੇ ਵਿੱਚ ਗੂੰਜਦੀ ਰਹਿਣੀ ਹੈ, ਬੰਦ ਨਹੀਂ ਜੇ ਹੋਣ ਲੱਗੀ।
ਇਹ ਸੱਚ ਦੀ ਆਵਾਜ਼ ਜਿਹੜੀ ਕੁਦਰਤ ਵੱਲੋਂ ਬੁਲੰਦ ਹੁੰਦੀ ਹੈ, ਇਹ ਸਮੇਂ-ਸਮੇਂ ਕਦੇ ਬਾਬਰ ਬਾਣੀ ਬਣਦੀ ਹੈ, ਇਹੀ ਕਦੇ ਜ਼ਫਰਨਾਮੇ ਬਣਦੀ ਹੈ, ਤੇ ਅੱਜ ਵੀ ਉਹੀ ਆਵਾਜ਼ਾਂ ਜਿਹੜੀਆਂ ਉਹਦੇ ਵਾਰਸ ਦੇ ਰਹੇ ਨੇ, ਇਹ ਕਦੇ ਬੰਦ ਨਹੀਂ ਹੋਣੀਆਂ। ਵਿਰੋਧ ਕਰਨ ਵਾਲੇ ਇਸ ਭੁਲੇਖੇ ਚੋਂ ਨਿਕਲ ਜਾਣ ਕਿ ਸ਼ਾਇਦ ਮਰਨ ਦੇ ਨਾਲ ਸਰੀਰ ਦੇ ਸ਼ਾਇਦ ਸੱਚ ਮਰ ਜਾਂਦਾ ਆ, ਇਸ ਤਰ੍ਹਾਂ ਦਾ ਨਾ ਕਦੇ ਹੋਇਆ ਨਾ ਹੋਣਾ ਆ। ਔਰ ਰਹੀ ਗੱਲ ਅੱਜ ਜਿਸ ਮਕਸਦ ਲਈ ਅਸੀਂ ਇੱਥੇ ਇਕੱਤਰ ਹੋਏ ਆ, ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਹ ਦਾਣਾ ਮੰਡੀ ਟਾਂਡਾ ਹੈ ਜਿਹਦੇ ਵਿੱਚ ਅਸੀਂ ਖੜ੍ਹੇ ਹਾਂ, ਤੇ ਸਾਡੇ ਵੀਰ ਪ੍ਰੀਤ ਸਿੰਘ ਸੈਣੀ ਉਹਨਾਂ ਦੇ ਪਿਤਾ ਜੀ ਬਾਪੂ ਜੀ ਵੱਲੋਂ ਜਿਹੜੀ ਬੇਨਤੀ ਕੀਤੀ ਗਈ ਹੈ ਕਿ ਜਿਹਦਾ ਨੌਜਵਾਨ ਪੁੱਤਰ ਚਲਿਆ ਜਾਂਦਾ ਹੈ ਉਹੀ ਦੱਸ ਸਕਦਾ ਆ। ਕਿਸੇ ਦੇ ਭੋਗਾਂ ਦੇ ਉੱਤੇ ਭਾਸ਼ਣ ਦੇਣੇ, ਲਿਖ ਦੇਣੇ, ਬੋਲ ਦੇਣੇ ਬਹੁਤ ਸੌਖੇ ਨੇ, ਭਾਣੇ ਦੀ ਗੱਲ ਕਰ ਦੇਣੀ ਹੈ ਤੇ ਜਿਹਦੇ ਤੇ ਵਾਪਰਦਾ ਉਸ ਨੂੰ ਪਤਾ ਹੁੰਦਾ ਵੀ ਉਹਦੇ ਨਾਲ ਕੀ ਵਾਪਰਿਆ। ਖੈਰ, ਬਾਪੂ ਜੀ ਹੋਣਾ ਵੱਲੋਂ ਜਿਹੜੀ ਬੇਨਤੀ ਕੀਤੀ ਗਈ ਹੈ ਕਿ ਪੰਥ ਔਰ ਪੰਜਾਬ ਦੀ ਆਵਾਜ਼ ਔਰ ਬੇਬਾਕ ਨਿਧੜਕ ਯੋਧੇ ਪ੍ਰੀਤ ਸਿੰਘ ਸੈਣੀ ਜੋ ਪਿਛਲੇ ਦਿਨੀ ਪਰਲੋਕ ਗਮਨ ਕਰ ਗਏ ਸਨ, ਤਿੰਨਾਂ ਦੇ ਨਿਮਿਤ ਜਿਹੜਾ ਅਰਦਾਸ ਸਮਾਗਮ ਹੈ ਉਹ ਸੋਲਾਂ ਮਾਰਚ ਨੂੰ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਇਹ ਦਾਣਾ ਮੰਡੀ ਟਾਂਡਾ ਵਿਖੇ ਕੀਤਾ ਜਾ ਰਿਹਾ ਹੈ। ਤੇ ਜਿੰਨੇ ਵੀ ਪੰਥ ਨੂੰ, ਪੰਜਾਬ ਨੂੰ, ਮਨੁੱਖੀ ਅਧਿਕਾਰਾਂ ਨੂੰ, ਸੰਵਿਧਾਨ, ਕਾਨੂੰਨ, ਜਮਹੂਰੀਅਤ ਨੂੰ ਮੁੱਖ ਰੱਖ ਕੇ ਇਨਸਾਫ ਦੀ ਆਵਾਜ਼ ਬੁਲੰਦ ਕਰਨ ਵਾਲੇ ਸਮਾਜਿਕ ਨੇ, ਧਾਰਮਿਕ ਨੇ, ਰਾਜਨੀਤਿਕ ਨੇ, ਆਰਥਿਕ ਤੌਰ ਤੇ ਜਿਹੜੇ ਜਿਹੜੇ ਵੀ ਸੰਸਥਾਵਾਂ ਦੇ ਰਾਹੀਂ ਸੇਵਾਵਾਂ ਨਿਭਾਉਂਦੇ ਨੇ, ਪੱਤਰਕਾਰ ਭਰਾ ਨੇ, ਸਾਰਿਆਂ ਨੂੰ ਅਪੀਲ ਕਰਦਾ ਬਾਪੂ ਜੀ ਹੁਣਾਂ ਵੱਲੋਂ, ਸਿੱਖ ਸਦਭਾਵਨਾ ਦਲ ਦੇ ਸਮੂਹ ਸੇਵਾਦਾਰਾਂ ਵੱਲੋਂ, ਪੰਥ ਵੱਲੋਂ, ਪੰਜਾਬ ਵੱਲੋਂ, ਆਓ ਸੋਲਾਂ ਤਰੀਕ ਨੂੰ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਆਵਾਜ਼ ਬੁਲੰਦ ਕਰਨ ਵਾਲੇ ਪ੍ਰੀਤ ਸਿੰਘ ਸੈਣੀ ਦੇ ਅਰਦਾਸ ਸਮਾਗਮ ਵਿੱਚ ਇਕੱਠੇ ਹੋਈਏ ਔਰ ਘਟਨਾਵਾਂ ਤੋਂ ਸਿੱਖਣ ਦਾ, ਘਾਟਾਂ ਨੂੰ ਪੂਰੇ ਕਰਨ ਦਾ ਸੋਲਾਂ ਤਰੀਕ ਨੂੰ ਅਹਿਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸਰਦਾਰ ਨੋਬਲਜੀਤ ਸਿੰਘ ਜੀ ਵੀ ਮੇਰੇ ਨਾਲ ਹੈਗੇ ਨੇ, ਆਪਾਂ ਥੋੜ੍ਹੀ ਜਿਹੀ ਗੱਲਬਾਤ ਉਹਨਾਂ ਨਾਲ ਵੀ ਕਰ ਲੈਂਦੇ ਹਾਂ। ਨੋਬਲਜੀਤ ਸਿੰਘ ਜੀ, ਬੜਾ ਪਿਆਰ ਸੀਗਾ ਆਪਣਾ ਸਾਰਿਆਂ ਦਾ ਨਾ ਜੀ, ਔਰ ਮੇਰੇ ਤਾਂ ਇੱਕ ਜ਼ਿਹਨ ਵਿੱਚ ਗੱਲ ਇਹ ਘੁੰਮਦੀ ਹੈਗੀ ਕਿ ਜਿਹੜੇ ਸਾਡੇ ਭਾਈਚਾਰੇ ਵਾਲੇ ਹੈਗੇ ਆ, ਮੀਡੀਆ ਦੇ ਨਾਲ ਜੁੜੇ ਹੋਏ ਸਾਡੇ ਪੱਤਰਕਾਰ ਭਾਈਚਾਰੇ, ਵੱਖ-ਵੱਖ ਨਿਊਜ਼ ਚੈਨਲਾਂ ਵਾਲੇ, ਉਹਨਾਂ ਨੂੰ ਵੀ ਇੱਕ ਖੁੱਲ੍ਹਾ ਸੱਦਾ ਹੈਗਾ ਔਰ ਇੱਕ ਹੱਥ ਬੰਨ੍ਹ ਕੇ ਬੇਨਤੀ ਵੀ ਹੈਗੀ ਆ ਕਿ ਜਦੋਂ ਆਪਣੇ ਭਾਈਚਾਰੇ ਵਾਲਾ, ਅਸੀਂ ਇਸ ਗੱਲ ਦਾ ਦਾਅਵਾ ਕਰਦੇ ਹਾਂ ਕਿ ਅਸੀਂ ਪੱਤਰਕਾਰ ਹੱਕ ਸੱਚ ਤੇ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰਦੇ ਹਾਂ, ਅਸੀਂ ਲੋਕਾਂ ਦੇ ਮਸਲੇ ਚੁੱਕਦੇ ਹਾਂ, ਅਸੀਂ ਸਾਰੇ ਜਣੇ ਇਸ ਗੱਲ ਦਾ ਦਾਅਵਾ ਕਰਦੇ ਹਾਂ, ਪਰ ਜਦੋਂ ਸਾਡੇ ਆਪਣੇ ਹੀ ਨਾਲ ਦਾ ਕਿਸੇ ਦਾ ਚੈਨਲ ਬੰਦ ਹੁੰਦਾ ਹੈਗਾ ਜਾਂ ਕਿਸੇ ਦੀ ਜ਼ੁਬਾਨ ਨੂੰ ਕੋਈ ਕਹਿੰਦਾ ਅਸੀਂ ਧੱਕੇ ਨਾਲ ਬੰਦ ਕਰਾ ਦਾਂਗੇ ਜਾਂ ਜੋ ਵੀ ਕੁਝ ਵਾਪਰ ਜਾਂਦਾ ਹੈਗਾ, ਅਸੀਂ ਉਸ ਵੇਲੇ ਉਸ ਤਰੀਕੇ ਦੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਨਾਲ ਬਰੋਬਰ ਖਲੋਂਦੇ ਨਹੀਂ ਹੈਗੇ। ਇਹ ਇੱਕ ਸਾਡੀ ਤਰਾਸਦੀ ਆ, ਇਸ ਤਰਾਸਦੀ ਦੇ ਵਿੱਚੋਂ ਨਿਕਲਣ ਦੀ ਜ਼ਰੂਰਤ ਹੈਗੀ ਆ। ਤਾਂ ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੂੰਗਾ ਕਿ ਤੁਸੀਂ ਵੀ ਜ਼ਰੂਰ ਇੱਥੇ ਆਇਓ। ਜਦੋਂ ਇੱਥੇ ਅਰਦਾਸ ਸਮਾਗਮ ਹੋਣਾ ਹੈਗਾ ਤੇ ਉਹਦੀ ਲਾਈਵ ਕਵਰੇਜ ਤੁਸੀਂ ਆਣ ਕੇ ਜ਼ਰੂਰ ਕਰਿਓ। ਕੁੱਲ ਦੁਨੀਆ ਤੱਕ ਆਵਾਜ਼ ਜਾਣੀ ਚਾਹੀਦੀ ਹੈ, ਕੁੱਲ ਦੁਨੀਆ ਤੱਕ ਪਤਾ ਲੱਗਣਾ ਚਾਹੀਦਾ ਹੈ ਕਿ ਪ੍ਰੀਤ ਸਿੰਘ ਸੈਣੀ ਕੌਣ ਸੀ। ਹਾਲਾਂਕਿ ਸਾਰੀ ਦੁਨੀਆ ਦੇ ਵਿੱਚ ਬਹੁਤ ਸਾਰੇ ਫੋਨ ਆਏ ਨੇ, ਸਾਰੇ ਜਾਣਦੇ ਨੇ ਕਿ ਪ੍ਰੀਤ ਸਿੰਘ ਸੈਣੀ ਕੌਣ ਸੀ, ਪਰ ਤੁਹਾਨੂੰ ਵੀ ਸੱਦਾ ਹੈਗਾ ਕਿ ਸਾਡੇ ਭਾਈਚਾਰੇ ਵਾਲਿਓ ਕਿ ਤੁਸੀਂ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜ਼ਰੂਰ ਇੱਥੇ ਆਇਓ। ਨੋਬਲਜੀਤ ਸਿੰਘ ਜੀ, ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ?
ਦੇਖੋ, ਬੜੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਹੈਗੇ ਆ, ਪਰਿਵਾਰ ਖੜਾ, ਪਿੰਡ ਦੇ ਮੋਹਤਬਾਰ ਜਿਹੜੇ ਸੱਜਣ ਆ ਉਹ ਵੀ ਇੱਥੇ ਸਾਰੇ ਜਾਣੇ ਖੜੇ ਆ ਤੇ ਅਸੀਂ ਦਾਣਾ ਮੰਡੀ ਟਾਂਡੇ ਇੱਥੇ ਖੜੇ ਆ। ਪ੍ਰਬੰਧਾਂ ਨੂੰ ਅਸੀਂ ਦੇਖ ਰਹੇ ਆ ਵੀ ਜਿਹੜੀ ਸੰਗਤ ਆਣੀ ਆ ਉਹਨਾਂ ਦੇ ਪ੍ਰਬੰਧ ਅਸੀਂ ਜਿਹੜੇ ਆ ਉਹਨਾਂ ਨੂੰ ਆਈ ਸੰਗਤ ਲਈ ਸਾਰਾ ਪ੍ਰਬੰਧ ਜਿਹੜਾ ਉਹ ਚੰਗੀ ਤਰੀਕੇ ਨਾਲ ਕਰ ਸਕੀਏ।
ਤੇ ਦੇਖੋ, ਮਤਲਬ ਇੱਕ ਅਹਿਮ ਇੱਕੋ ਹੀ ਨੁਕਤਾ ਮੈਂ ਸਾਂਝਾ ਕਰਨਾ ਚਾਹੁੰਦਾ ਵੀ ਪਿਛਲੇ ਤੁਸੀਂ ਦੇਖਿਆ ਪੰਜ ਛੇ ਸਾਲਾਂ ਦੇ ਵਿੱਚ ਪੂਰੇ ਇੰਡੀਆ ਲੈਵਲ ਦੇ ਉੱਤੇ ਪੱਤਰਕਾਰੀ ਦੇ ਵਿੱਚ ਬੜਾ ਨਿਘਾਰ ਆਇਆ ਹੋਇਆ ਆ, ਪਰ ਸੋਸ਼ਲ ਮੀਡੀਆ ਦੇ ਕਰਕੇ ਕੁਛ ਸੱਜਣ, ਉਹਨਾਂ ਦਾ ਉਹ ਪੇਸ਼ਾ ਨਹੀਂ ਸੀਗਾ, ਨਾ ਉਹ ਬੰਦੇ ਉਸ ਤਰੀਕੇ ਦੇ ਸੀਗੇ, ਨਾ ਉਸ ਕੰਮ ਲਈ ਬਣੇ ਹੋਏ ਸੀਗੇ, ਪਰ ਮਹਾਰਾਜ ਨੇ ਉਹਨਾਂ ਤੇ ਇੱਦਾਂ ਦੀ ਬਖਸ਼ਿਸ਼ ਕੀਤੀ, ਇੱਦਾਂ ਦੀ ਕਿਰਪਾ ਕੀਤੀ ਵੀ ਉਹ ਪੰਜਾਬ ਲਈ, ਆਪਣੀ ਕੌਮ ਲਈ, ਆਪਣੇ ਸਮਾਜ ਦੇ ਲਈ ਉਹ ਇੱਦਾਂ ਖੜ੍ਹੇ ਵੀ ਜਿਹੜੇ ਇੱਥੇ ਵੱਡੇ ਵੱਡੇ ਨਾਂ ਸੀ ਅਦਾਰਿਆਂ ਦੇ, ਉਹ ਬੋਣੇ ਹੋ ਗਏ ਉਹਦੇ ਮੂਹਰੇ।
ਜੀ। ਜੀ। ਹੂੰ ਹੂੰ ਜੀ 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 ਵਾਕਈ
ਅਤੇ ਅੱਜ ਵੀ ਮੈਂ ਕਹਿੰਦਾ ਪੰਜਾਬ ਦੀਆਂ ਜਿਹੜੀ ਪੰਜਾਬ ਦੀ ਪੱਤਰਕਾਰੀ ਆ, ਉਹਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਆ ਉਹ ਪ੍ਰੀਤ ਸਿੰਘ ਸੈਣੀ ਵਰਗੇ, ਅਤੇ ਜਿੱਦਾਂ ਪ੍ਰੀਤ ਸਿੰਘ ਸੈਣੀ ਨੇ ਆਪਣੇ ਵਰਗੇ ਘੜਨ ਦੀ ਕੋਸ਼ਿਸ਼ ਕੀਤੀ।
ਜੀ
ਤੁਸੀਂ ਦੇਖੋ ਇੱਥੇ ਬਹੁਤ ਸਾਰਾ ਮੀਡੀਆ ਇਹ ਜਦੋਂ ਦਾ ਦੇਸ਼ ਬਣਿਆ ਇਹ ਤੋਂ ਪਹਿਲਾਂ ਵੀ ਉਹ ਇੱਥੇ ਐਗਜ਼ਿਸਟ ਕਰਦਾ ਸੀਗਾ, ਪਰ ਕਿਸੇ ਨੇ ਇਹ ਕੋਸ਼ਿਸ਼ ਨਹੀਂ ਕੀਤੀ ਵੀ ਮੇਰੇ ਵਰਗਾ ਇੱਕ ਹੋਰ ਮੀਡੀਆ ਹੋਵੇ।
ਜੀ ਹਾਂਜੀ ਹਾਂਜੀ ਹਾਂਜੀ
ਕਾ ਜੀ ਆ ਇੱਥੇ ਮਤਲਬ ਆ ਦੇਖੋ ਅਜੀਤ ਅਖਬਾਰ ਵਾਲੇ ਆ ਜਾਂ ਜਗਬਾਣੀ ਵਾਲੇ ਆ, ਨਵੇਂ ਜ਼ਮਾਨੇ ਵਾਲੇ ਆ, ਹੋਰ ਬਹੁਤ ਸਾਰੀਆਂ ਅਖਬਾਰਾਂ ਵਾਲੇ ਆ, ਉਹ ਕਦੀ ਵੀ ਨਹੀਂ ਚਾਹਣਗੇ ਵੀ ਇੱਕ ਅਖਬਾਰ ਇੱਕ ਬੰਦਾ ਸਾਡੇ ਕੋਲ ਸਿੱਖ ਕੇ ਇੱਕ ਅਦਾਰਾ ਹੋਰ ਖੋਲ੍ਹ ਲਵੇ। ਪਰ ਥੋੜ੍ਹੇ ਸਮੇਂ ਦੇ ਵਿੱਚ ਪ੍ਰੀਤ ਸਿੰਘ ਸੈਣੀ ਨੇ ਆਪਣੇ ਵਰਗੇ ਪੰਜ ਛੇ ਹੋਰ ਪੱਤਰਕਾਰ ਦਿੱਤੇ, ਉਹਨਾਂ ਨੇ ਚੈਨਲ ਖੋਲ੍ਹੇ, ਉਹਨਾਂ ਨੇ ਕੌਮ ਦੀ ਆਵਾਜ਼ ਬੁਲੰਦ ਕੀਤੀ।
ਜੀ ਵਾਕਈ
ਇਹ ਇੱਕ ਬੜੀ ਵੱਡਾ ਦਿਲ ਚਾਹੀਦਾ ਇਹ ਕੰਮ ਦੇ ਲਈ, ਨਹੀਂ ਤਾਂ ਹਰ ਬੰਦਾ ਕਹਿੰਦਾ ਵੀ ਮੈਂ ਹੀ ਸਮੇਟ ਲਵਾਂ ਸਾਰਾ ਕੁਛ, ਵੀ ਮੇਰੇ ਹੱਥ ਦੀ ਆ ਜਾਵੇ। ਅਤੇ ਪਰ ਉਹਦੀ ਇਹ ਜਿਹੜੀ ਉਹ ਉਹਦੀ ਇੱਕ ਇਹ ਖਾਸੀਅਤ ਸੀਗੀ ਵੀ ਜਿੱਥੇ ਉਹਨੇ ਆਪ ਉਹ ਉਹਨੇ ਬੁਲੰਦੀਆਂ ਨੂੰ ਛੂਹਿਆ, ਉੱਥੇ ਉਹਨੇ ਆਪਣੇ ਹੋਰ ਵੀ ਨਾਲ ਦੇ ਤਿਆਰ ਕੀਤੇ ਤੇ ਹੋਰ ਵੀ ਉਹ ਤਿਆਰ ਕਰ ਕਰ ਰਿਹਾ ਸੀ ਨਾਲੋਂ ਨਾਲ।
ਹੂੰ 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 ਜੀ ਵਾਕਈ ਵਾਕਈ ਇਹ ਇੱਕ ਬੜੀ ਵਧੀਆ ਗੱਲ ਸੀਗੀ ਜ਼ਰੂਰ।
ਵੱਡੀ ਗੱਲ ਸੀ।
ਤੇ ਸੱਦਾ ਤੇ ਸਾਰਿਆਂ ਨੂੰ ਹੈਗਾ ਹੀ ਆ, ਬਾਪੂ ਜੀ ਨੇ ਸੱਦਾ ਦਿੱਤਾ ਹੈਗਾ, ਭਾਈ ਵਡਾਲਾ ਜੀ ਨੇ। ਸੋ ਅਖੀਰਲੇ ਸਮੇਂ ਫਿਰ ਬੇਨਤੀ ਕਰਨੀ ਚਾਹੂੰਗਾ ਕਿ ਵੱਧ ਤੋਂ ਵੱਧ ਜਿੰਨੇ ਵੀ ਪ੍ਰੀਤ ਸੈਣੀ ਨੂੰ ਚਾਹਣ ਵਾਲੇ ਹੈਗੇ ਨੇ, ਖਾਸ ਕਰਕੇ ਔਰ ਖਾਸ ਕਰਕੇ ਜਿਹੜੇ ਮਨੁੱਖੀ ਅਧਿਕਾਰਾਂ ਦੇ ਰਾਖੇ ਜਾਂ ਜਿਹੜੇ ਚਾਹੁੰਦੇ ਨੇ ਕਿ ਮਨੁੱਖੀ ਅਧਿਕਾਰ ਸੁਰੱਖਿਅਤ ਰਹਿਣ, ਉਹਨਾਂ ਸਾਰਿਆਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਸਾਰੇ ਜਾਣੇ ਜ਼ਰੂਰ ਇੱਥੇ ਆਇਓ। ਜਿਹੜੇ ਪ੍ਰੀਤ ਸੈਣੀ ਨੂੰ ਕੱਲ੍ਹ ਤੱਕ ਨਹੀਂ ਵੀ ਸੀ ਜਾਣਦੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਇੱਥੇ ਉਸ ਦਿਨ ਜ਼ਰੂਰ ਹਾਜ਼ਰ ਹੋਇਓ। ਤੁਹਾਡੀ ਹਾਜ਼ਰੀ ਜਿਹੜੇ ਹੋਰ ਬਹੁਤ ਸਾਰੇ ਪੱਤਰਕਾਰ ਫੀਲਡ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਬਲ ਦੇਊਗੀ, ਉਹਨਾਂ ਨੂੰ ਹੌਸਲਾ ਦੇਊਗੀ, ਉਹਨਾਂ ਨੂੰ ਵੀ ਇਹ ਹੋਊਗਾ ਕਿ ਸਾਡੇ ਨਾਲ ਜਿੱਦਾਂ ਪ੍ਰੀਤ ਸੈਣੀ ਦੇ ਨਾਲ ਖਲੋਤੇ ਨੇ, ਇੱਦਾਂ ਹੀ ਸਾਡੇ ਨਾਲ ਵੀ ਲੋਕ ਖੜਨਗੇ, ਤਾਂ ਉਹਨਾਂ ਨੂੰ ਇੱਕ ਹੌਸਲਾ ਮਿਲਦਾ ਹੁੰਦਾ। ਤੇ ਇਸ ਕਰਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਸਾਰੇ ਜਣੇ ਇੱਥੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।